ਖਰਾਬ ਝੋਨੇ ਦੀ ਫਸਲ ਦਾ ਐਮਐਲਏ ਬਲਾਚੌਰ ਸੰਤੋਸ਼ ਕਟਾਰੀਆ ਤੇ ਤਹਿਸੀਲਦਾਰ ਵੱਲੋਂ ਕੀਤਾ ਗਿਆ ਨਿਰੀਖਣ। ਬਲਾਚੌਰ ਦੇ ਵਿਧਾਨ ਸਭਾ ਹਲਕਾ ਤੇ ਬਲਾਕ ਸੜੋਆ ਦੇ ਪਿੰਡ ਆਲੋਵਾਲ ਦੇ ਜ਼ਿਮੀਂਦਾਰ ਸੁਰਿੰਦਰ ਸਿੰਘ ਵਾਸੀ ਫੱਲੂਪੁਰ ਪਿੰਡ ਆਲੋਵਾਲ 'ਚ ਖੇਤੀ ਕਰਦੇ ਕਿਸਾਨ ਗੁਰਦਿਆਲ ਸਿੰਘ ਨੇ, ਜਿਸ ਨੇ ਅਠਾਰਾਂ ਤੇ ਵੀਹ ਜੂਨ ਨੂੰ ਝੋਨਾ ਲਾਇਆ ਸੀ। ਝੋਨਾ ਲਾਉਣ ਤੋਂ ਬਾਅਦ ਬਿਮਾਰੀ ਲੱਗਣ ਕਾਰਨ ਝੋਨੇ ਦਾ ਰੰਗ ਪੀਲਾ ਵੱਧ ਗਿਆ, ਜਿਸ ਕਾਰਨ ਝੋਨੇ ਦੇ ਪੌਦੇ ਬੌਨੇ ਹੋਣ ਕਰਕੇ ਕਿਸਾਨਾਂ 'ਚ ਚਿੰਤਾ ਤੇ ਹਾਹਾਕਾਰ ਮੱਚੀ ਹੋਈ ਸੀ। ਇਸ ਸੰਬੰਧ ਵਿੱਚ ਹਲਕਾ ਵਿਧਾਇਕ ਮੈਡਮ ਸੰਤੋਸ਼ ਕਟਾਰੀਆ ਤੇ ਬਲਾਚੌਰ ਦੇ ਤਹਿਸੀਲਦਾਰ ਰਵਿੰਦਰ ਕੁਮਾਰ ਬਾਂਸਲ ਹੋਣੀ ਖਰਾਬ ਝੋਨੇ ਦੀ ਫਸਲ ਦਾ ਦੌਰਾ ਕੀਤਾ। ਹਲਕਾ ਵਿਧਾਇਕ ਨੇ ਕਿਹਾ ਕਿ ਇਸ ਸੰਬੰਧੀ ਸੀਐਮ ਭਗਵੰਤ ਮਾਨ ਨੂੰ ਮਿਲ ਕੇ ਵਿਧਾਨ ਸਭਾ 'ਚ ਮੁੱਦਾ ਉਠਾਉਣਗੇ, ਬਣਦਾ ਮੁਆਵਜ਼ਾ ਦਵਾਇਆ ਜਾਵੇਗਾ। ਉਧਰ ਸ਼ੇਰੇ ਪੰਜਾਬ ਯੂਨੀਅਨ ਦੇ ਪ੍ਰਧਾਨ ਜਸਵੰਤ ਸਿੰਘ ਭੱਠਲ ਹੋਣੀ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਝੋਨ ਖਰਾਬ ਹੋਏ ਝੋਨੇ ਦੀ ਫਸਲ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਆਓ ਦੇਖਦੇ ਹਾਂ ਹਰਮੇਲ ਸਿੰਘ ਹੁੰਗੜਾ ਦੀ ਪੂਰੀ ਰਿਪੋਰਟ। ਜੇ ਤੁਹਾਨੂੰ ਸਾਡੀ ਰਿਪੋਰਟ ਵਧੀਆ ਲੱਗੀ ਤਾਂ ਸਾਡਾ YouTube channel subscribe ਜ਼ਰੂਰ ਕਰੋ ਜੀ।
ਔਰ ਅੱਜ ਮੈਂ ਸਪੈਸ਼ਲ ਤੌਰ ਤੇ ਮੇਰੇ ਨਾਲ ਸਾਡੇ ਤਹਿਸੀਲਦਾਰ ਸਾਹਿਬ ਔਰ ਯੂਨੀਵਰਸਿਟੀ ਵਾਲੇ ਜਿੰਨੇ ਵੀ ਸਾਡੇ ਖੇਤੀਬਾੜੀ ਵਾਲੇ ਹੈ, ਉਹ ਵੀ ਸਾਰੀ ਟੀਮ ਨੂੰ ਅਸੀਂ ਨਾਲ ਲੈ ਕੇ ਆਏ ਹਾਂ। ਜਿਸ ਤਰ੍ਹਾਂ ਇਹਨਾਂ ਨੇ ਕਿਸਾਨ ਵੀਰਾਂ ਨੇ ਗੱਲ ਕੀਤੀ ਸੀ ਕਿ ਝੋਨੇ ਦੀ ਫਸਲ ਜਿਹੜੀ ਹੈ ਕਿ ਸਾਡੀ ਨੂੰ ਉਹਨੂੰ ਖਰਾਬ ਹੋ ਗਈ ਔਰ ਉਹਨੂੰ ਇੱਕ ਬਿਮਾਰੀ ਜਿਹੜੀ ਇਸ ਤਰ੍ਹਾਂ ਦੀ ਲੱਗ ਗਈ ਹੈ ਕਿ ਉਹ ਤੁਸੀਂ ਆ ਕੇ ਦੇਖੋ। ਇਸ ਕਰਕੇ ਅੱਜ ਅਸੀਂ ਦੇਖਣ ਵਾਸਤੇ ਆਏ ਹਾਂ। ਕੱਲ੍ਹ ਨੂੰ ਸਾਡਾ ਵਿਧਾਨ ਸਭਾ ਦਾ ਸੈਸ਼ਨ ਹੈ, ਹੋ ਸਕਦਾ ਮੇਰੀ ਸ਼ਾਮ ਨੂੰ ਹੀ ਸੀਐਮ ਸਾਹਿਬ ਨਾਲ ਮੀਟਿੰਗ ਹੋਵੇ। ਮੈਂ ਉਹਨਾਂ ਦੇ ਧਿਆਨ 'ਚ ਲਿਆ ਕੇ ਸਪੈਸ਼ਲ ਤੌਰ ਤੇ ਜਿਹੜੇ ਕਿ ਮੈਂ ਆਪਣੇ ਹਲਕੇ ਦੀ ਗੱਲ ਕਰਦੀ ਬਲਾਚੌਰ ਦੀ, ਉਹ ਧਿਆਨ 'ਚ ਲਿਆ ਕੇ ਔਰ ਉਹਨਾਂ ਨੂੰ ਜਿਹੜਾ ਵੀ ਇਹਨਾਂ ਦਾ ਬਣਦਾ ਮੁਆਵਜ਼ਾ ਹੋਊਗਾ, ਉਹ ਜਿਹੜਾ ਮੈਂ ਦਿਵਾਉਣ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਉਂਗੀ ਔਰ ਜਿੰਨੀਆਂ ਵੀ ਹੋਰ ਵੀ ਆਪਣੇ ਹਲਕੇ ਦੀਆਂ ਸਮੱਸਿਆਵਾਂ, ਉਹਨਾਂ ਨੂੰ ਅਸੀਂ ਹੱਲ ਕਰਾਂਗੇ।
ਤਾਂ ਗਰਦਾਵਰੀ ਹੋ ਜਾਵੇ ਸਪੈਸ਼ਲ ਤੌਰ ਤੇ ਸਾਰੇ ਪਾਸੀਆਂ ਨੂੰ।
ਹਾਂਜੀ ਹਾਂਜੀ,
ਜ਼ਰੂਰ ਜੀ। ਇਹ ਮੈਂ ਮੈਂ ਤੁਸੀਂ ਉੱਤੋਂ ਆਰਡਰ ਕਰਵਾ ਦਿਓ, ਅੱਛਾ ਅਸੀਂ ਕਰਾ ਦਾਂਗੇ।
ਗਰਦਾਵਰੀ ਹੋ ਜਾਵੇ, ਪਤਾ ਲੱਗ ਜਿਹਦਾ ਕਿੰਨਾ ਨੁਕਸਾਨ ਹੈ, ਉਸ ਹਿਸਾਬ ਨਾਲ ਸਾਰੇ ਹੋ ਜਾਵੇ ਨਾ।
ਸਾਡਾ ਐਗਰੀਕਲਚਰ ਡਿਪਾਰਟਮੈਂਟ ਵੀ ਖੜਾ, ਤਹਿਸੀਲਦਾਰ ਵੀ ਖੜਾ, ਇਹ ਨਹੀਂ ਕਰਵਾਉਣੀ ਹੈ ਜੀ।
ਕਿਸੇ ਦਾ ਘੱਟ, ਕਿਸੇ ਦਾ ਵੱਧ, ਕਿਸੇ ਦਾ।
ਤੁਸੀਂ ਮਾੜੇ ਉੱਪਰੋਂ
ਆਪਾਂ ਆਰਡਰ ਆ ਜਾਣਾ ਪੂਰਾ, ਠੀਕ ਹੈ, ਬਸ ਗੱਲ ਮੁੱਕ ਗਈ ਹੈ ਹਨਾ।
ਤੁਸੀਂ ਸੀਐਮ ਸਾਹਿਬ ਤੋਂ ਆਰਡਰ ਕਰਾਓ ਗਰਦਾਵਰੀ।
ਜਿਹੜੀ ਗੱਲ ਕਰਦੇ ਆ।
ਸਰ ਕਿੰਨੇ ਮੈਮ ਕਿੰਨੇ ਕੁ ਨੁਕਸਾਨ ਦਾ ਅਨੁਮਾਨ ਹੈਗਾ ਕਿ ਕਿਸਾਨਾਂ ਨੇ ਹੁਣ ਦੱਸਿਆ ਹੈਗਾ ਤੁਹਾਡੇ ਕੋਲ ਇੱਧਰਲੇ ਪਿੰਡਾਂ ਦੇ ਵਿੱਚ ਕਿੰਨਾ
ਹੁਣ ਇਹਨਾਂ ਨੇ ਅੱਜ ਆਏ ਆ, ਜਿਸ ਤਰ੍ਹਾਂ ਕਿ ਇਹਨਾਂ ਨੇ ਅੱਜ ਜਿਹੜੇ ਅਸੀਂ ਇਹ ਪਿੰਡ 'ਚ ਖੜੇ ਆ,
ਕੁਝ ਖੇਤ ਵਾਹ ਵੀ ਦਿੱਤੇ ਆ ਜੀ ਵਿੱਚ, ਉਹ ਵੀ ਦਿਖਾ
ਕਈਆਂ ਨੇ ਆਪਣੇ ਦੁਖੀ ਹੋ ਕੇ ਖੇਤ ਵੀ ਵਾਹ ਦਿੱਤੇ ਆ। ਤੇ ਔਰ ਜਿਸ ਤਰ੍ਹਾਂ ਹੁਣੇ ਆਂਦੇ ਆਂਦੇ ਮੇਰੇ ਨਾਲ ਗੱਲ ਕਰੀ, ਉਹਨਾਂ ਨੇ ਦੱਸਿਆ ਕਿ ਜਿਹੜਾ ਕਿ ਮੰਡ ਦਾ ਸਾਡਾ ਬੇਟ ਦਾ ਏਰੀਆ ਉਸ ਪਾਸੇ ਵੀ ਹੈ, ਉਹ ਵੀ ਅਸੀਂ ਦੇਖਦੇ ਹਾਂ। ਔਰ ਜਿਹੜੀ ਕਿ ਗੋਦਾਵਰੀ ਦੀ ਗੱਲ ਆਖੀ ਹੈ, ਉਹ ਵੀ ਮੈਂ ਸਾਰੀ ਸੀਐਮ ਸਾਹਿਬ ਦੇ ਧਿਆਨ 'ਚ ਲਿਆ ਕੇ ਜਿਹੜਾ ਕਿ ਇਹਨਾਂ ਨੂੰ ਅਸੀਂ ਬਣਦਾ ਜਿਹੜਾ ਇਹਨਾਂ ਦਾ ਮੁਆਵਜ਼ਾ ਉਹ ਮੈਂ ਦਵਾਉਂਗੀ।
ਤੁਹਾਡੇ ਪਿੱਛੇ ਤੇ ਮੰਡ ਜਿਹਾ ਇਲਾਕੇ ਦੇ ਵਿੱਚ ਜੱਟਪੁਰ ਅਸੀਂ ਗਏ ਸੀਗੇ, ਉੱਥੇ ਵੀ ਇੱਕ ਜ਼ਿਮੀਂਦਾਰ ਦੇ ਦਸ ਪੰਦਰਾਂ ਖੇਤ ਹੈ, ਸਿਰਫ ਇਹੀ ਪ੍ਰੋਬਲਮ ਹੈ। ਉੱਥੇ ਖੇਤੀਬਾੜੀ ਮਹਿਕਮੇ ਨੇ ਪੱਲਾ ਝਾੜ ਦਿੱਤਾ ਵੀ ਸਾਡੀ ਇਹ 'ਚ ਕੋਈ ਦੋਸ਼ ਨਹੀਂ ਹੈਗਾ ਕਿ ਨਾ ਸਾਡਾ ਬੀਜ ਖਰਾਬ ਹੈ, ਤੁਸੀਂ ਜ਼ਮੀਨ ਦੀ ਪਰਖ ਕਰਾਓ। ਕਿਆ ਤੁਸੀਂ ਇਹ ਜ਼ਮੀਨ ਦੀ ਪਰਖ ਕਰਾਉਣ ਲਈ ਮੈਂ ਖੇਤੀਬਾੜੀ ਮਹਿਕਮਾ ਕੋਲ ਖੜਾ, ਕਿਆ ਤੁਸੀਂ ਹਦਾਇਤ ਕਰਦੇ ਹੋ?
ਨਹੀਂ।
ਨਹੀਂ, ਇਹਦਾ ਜ਼ਮੀਨ ਦੇ ਨਾਲ ਕੋਈ ਹੈ ਨਹੀਂ, ਇਹ ਵਾਇਰਸ ਤੋਂ ਆ। ਜੇ ਤਾਂ ਜ਼ਮੀਨ ਦੇ ਵਿੱਚ ਕਿਸੇ ਤ- ਤੱਤ ਦੀ ਘਾਟ ਹੋਵੇ ਜਾਂ ਕੋਈ ਹੋਰ ਕਾਰਨ, ਫਿਰ ਤਾਂ ਅਸੀਂ ਕਰਵਾ ਲਈਏ, ਫਿਰ ਹੈ ਹੀ ਵਾਇਰਸ ਆ।
ਜ਼ਮੀਨ ਦੀ ਘਾਟ ਦਾ ਕੋਈ ਇਹਦੇ ਨਾਲ ਕੋਈ ਸੰਬੰਧ ਨਹੀਂ।
ਸਰ, ਤੁਸੀਂ ਕਹਿੰਦੇ ਨਵੀਂ ਬਿਮਾਰੀ ਹੈਗੀ ਹੈ?
ਹਾਂਜੀ, ਬਿਲਕੁਲ ਨਵੀਂ ਬਿਮਾਰੀ ਆ, ਹਾਂਜੀ।
ਹੈਨਾ? ਇਹਦੇ ਸਿੰਪਟਮਸ ਕੀ ਰਹੇ ਹੈਗੇ ਆ ਜੀ? ਕਿਉਂਕਿ ਜਦੋਂ ਆਪਾਂ ਬੀਜ, ਤੁਸੀਂ ਕਹਿੰਦੇ ਬੀਜ ਦੇ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ ਕਿ ਬੀਜ ਦਾ ਨਹੀਂ ਹੈ, ਫਿਰ ਬਿਮਾਰੀ ਕਿੱਦਾਂ?
ਬਿਮਾਰੀ ਕਿਹੜੀ ਆ ਗਈ ਫਿਰ ਇਹਨਾਂ 'ਚ?
ਇਹ ਉਹੀ ਹੈ ਨਾ, ਜੇ ਤਾਂ southern rice black streak dwarf virus ਦਾ ਨਾਮ ਦਿੱਤਾ ਉਹਨੇ ਯੂਨੀਵਰਸਿਟੀ ਨੇ।
ਓਕੇ ਜੀ।
ਤੇ ਉਹ ਵਾਇਰਸ ਦੇ ਕਰਕੇ ਆ।
ਨਹੀਂ, ਇਹ ਵਾਇਰਸ ਫਿਰ ਕਿੱਦਾਂ ਜੀ ਅਹ, ਇੱਕ ਝੋਨੇ ਨੂੰ ਜਾਂ ਕਿਸੇ ਕੋਈ ਵੀ ਫਸਲ ਨੂੰ ਕਿੱਦਾਂ ਇੰਪੈਕਟ ਕਰਦੀ ਹੈ ਜੀ ਫਿਰ?
ਤੇ ਇਹ ਜਿਸ ਤਰ੍ਹਾਂ ਜੇ ਜਿਸ ਵੀ ਬੀਜ ਦੇ ਵਿੱਚੋਂ ਆਇਆ ਜਾਂ ਜਿਹੜਾ ਵੀ ਪੌਦਾ ਇਨਫੈਕਟਡ ਆ, ਮੈਂ ਪਹਿਲਾਂ ਦੱਸ ਵੀ ਜਿਹੜਾ ਭੂਰੀ ਪਿੱਠ ਵਾਲਾ ਟਿੱਡਾ ਇੱਕ ਇੱਕ ਚਿੱਟੀ ਪਿੱਠ ਆ, ਉਹ ਰਸ ਚੂਸਦੇ ਆ। ਜਦੋਂ ਇੱਕ ਪੌਦੇ 'ਚ ਇਨਫ- ਜਿਹੜਾ ਇਨਫੈਕਟਡ ਪੌਦਾ, ਜਦੋਂ ਉਹਦੇ ਤੋਂ ਰਸ ਚੂਸ ਕੇ ਦੂਜੇ ਪੌਦੇ ਤੇ, ਇਹ ਧੌੜੀ ਦੇ ਵਿੱਚ ਹੀ ਫੈਲਦਾ ਹੁੰਦਾ, ਸਰਕਲ ਦੇ ਵਿੱਚ ਹੀ, ਤੇ ਉਹ ਦੂਜੇ ਨੂੰ ਫਿਰ ਇਨਫੈਕਟ ਕਰਦਾ, ਤੀਜਾ ਉਹ- ਜਿੰਨੇ ਜਿੱਦਾਂ ਉਹਨੇ ਸਰਕਲ ਬਣਾਈ ਜਾਣਾ, ਉਹ ਸੁ- ਜਦੋਂ ਪਹਿਲਾ ਪੌਦਾ ਸੁੱਕ ਗਿਆ ਜਿਹਦੇ ਤੇ ਸੀਗਾ, ਫਿਰ ਉਹਨੇ ਉਹ- ਉਹਨੂੰ ਛੱਡ ਦੇਣਾ।
ਲੇਕਿਨ ਕਿਸਾਨ ਤਾਂ ਸਰ ਸਪਰੇਅ ਨਹੀਂ ਕਰਦਾ ਹੈਗਾ। ਹੁਣ ਵੀ ਜਦੋਂ ਅਸੀਂ ਵੀ ਕਈ ਵਾਰ ਦੇਖਦੇ ਹੈਗੇ ਕੋਈ ਦਵਾਈਆਂ ਵਾਲੀ ਦੁਕਾਨ ਤੋਂ ਸਪਰੇਅ ਲੈ ਕਰਨੀ ਚਾਹੀਦੀ ਹੈ ਜੀ ਕਿ ਨਹੀਂ ਕਰਨੀ ਚਾਹੀਦੀ?
ਨਹੀਂ ਦੇਖੋ, ਜੇ ਤਾਂ ਇਹਦੇ ਲਈ ਸਪੈਸ਼ਲ ਕੋਈ ਸਪਰੇਅ ਨਹੀਂ ਹੈਗਾ, ਵੀ ਜਿੱਥੇ ਮੈਂ ਪਹਿਲਾਂ ਹੀ ਬੇਨਤੀ ਕਰੀ ਹੈ ਨਾ ਵੀ ਜਿੱਥੇ ਵਾ- ਉਹ ਸਕਿੰਗ ਪੈਸਟ ਹੈਗਾ, ਰਸ ਚੂਸਣ ਵਾਲਾ ਕੀੜਾ ਹੈਗਾ, ਉਹ ਧੂੜੀਆਂ ਦੇ ਵਿੱਚ ਹੀ ਆਉਂਦਾ, ਜਿੱਦਾਂ ਹੈਗੀਆਂ ਤੁਹਾਨੂੰ ਨਜ਼ਰ ਆਉਣੀਆਂ। ਤੇ ਜੇ ਉਹ ਕੀੜਾ ਹੈਗਾ ਤਾਂ ਫਿਰ ਤਾਂ ਆਪਾਂ ਕਹਿੰਦੇ ਵੀ ਜਿਹੜੀ ਵੀ ਰਸ ਚੂਸਣ ਵਾਲੀਆਂ ਦਵਾਈਆਂ ਉਹ ਕੀੜੇ ਨੂੰ ਮਾਰਦੀਆਂ, ਇਮੀਡਾਕਲੋਪ੍ਰੇਡ ਆ ਜਾਂ ਥਾਇਮਥੌਕਸਨ ਆ, ਜਿੱਦਾਂ ਕੁਝ ਬੈਨ ਵੀ ਹੈਗੀਆਂ ਨੇ ਇਹਨਾਂ ਚੋਂ, ਤਾਂ ਉਹ ਚੀਜ਼ਾਂ ਉਹ ਆਪਾਂ ਉਹਨੂੰ ਸਿਰਫ ਫੈਲਣ ਤੋਂ ਰੋਕਣ ਲਈ ਕਰ ਸਕਦੇ ਹਾਂ ਉਹਨੂੰ ਜਿਹੜਾ।
ਸਾਡੇ ਇੱਥੇ ਸੱਤ ਖੇਤ ਆ ਗਣੀਆਂ ਐਨ ਬਿਲਕੁਲ ਠੀਕ ਹੈ।
ਸਭ ਤੋਂ ਜ਼ਿਆਦਾ ਇਹਨਾਂ ਦਾ ਨੁਕਸਾਨ ਹੈ।
ਉਹਦੇ ਨਾਲੇ ਹਾਈਬ੍ਰਿਡ ਹਾਈਬ੍ਰਿਡ ਉੱਥੇ ਟਿੱਡਾ ਜਾ ਨਹੀਂ ਰਿਹਾ, ਉਹ ਐਨ
ਟਿੱਡਾ ਇੱਕ ਨਹੀਂ ਹੈਗਾ ਜੀ।
ਨਹੀਂ ਟਿੱਡਾ ਦੇਖੋ, ਟਿੱਡਾ ਤਾਂ ਮੈਂ ਤਾਂ ਕਹਿੰਦਾ ਟਿੱਡੇ ਦੇ ਕਰਕੇ ਫੈਲਦਾ ਟਿੱਡੇ ਕਰਕੇ ਤਾਂ ਫੈਲਦਾ ਉਹ ਇੱਕ, ਤੇ ਜਿਹੜਾ ਇਨਫੈਕਟਡ ਆ ਉਹ ਤੋਂ ਦੂਜੇ ਨੂੰ।
ਉੱਥੇ ਜਾ ਕੇ ਕਰਦੇ ਗੱਲ, ਉੱਥੇ ਚੱਲਦੇ ਆਪਾਂ ਉੱਥੇ।
ਜੇ ਟਿੱਡਾ ਨਹੀਂ ਹੈਗਾ, ਜਿੱਥੇ ਹੈਗੀ ਬਿਮਾਰੀ, ਉਹ ਪੌਦਾ ਬਿਲਕੁਲ ਛੋਟਾ ਆ, ਤੇ ਜਿਹੜੇ ਹੈਲਦੀ ਆ ਤੁਸੀਂ ਦੇਖ ਹੀ ਲਓ ਤੁਹਾਡੇ ਸਾਹਮਣੇ, ਉਹ ਪੂਰੇ ਜੋ- ਜੋ ਬੰਦੇ ਆ ਤਾਂ ਔਰ
ਇਹਨਾਂ ਦਾ ਉਪਾਅ ਕੀ ਆ ਫਿਰ, ਟਿੱਡੇ ਦਾ ਉਪਾਅ ਕੀ ਆ?
ਟਿੱਡੇ ਲਈ ਜਿੱਦਾਂ ਇਮੀਡਾਕਲੋਪ੍ਰੇਡ ਇੱਕ ਆਪਣਾ ਸਕਿੰਗ ਪੈਸਟ ਆ, ਉਹਦੇ ਲਈ ਹੈਗਾ, ਉਹ ਉਹ ਆਪਾਂ ਸਪਰੇਅ ਕਰਦੇ ਆ, ਚਾਲੀ ਐਮ ਐਲ ਖੇਤ ਦੀ ਪੈਂਦੀ ਆ, ਤੇ ਉਹਦੇ ਨੇ ਜੇ
ਨਹੀਂ, ਟਿੱਡਾ ਤਾਂ ਠੀਕ ਆ, ਆਪਾਂ ਕਹਿੰਦੇ ਟਿੱਡੇ ਨਾਲ ਫੈਲਦਾ ਜੀ, ਇੱਕ ਦੂਜੇ ਇੱਕ ਪੌਦੇ ਤੋਂ ਦੂਜੇ ਪ- ਪੌਦੇ ਤੇ ਬਹਿ ਕੇ ਫੈਲਦਾ ਹੈ। ਅਸੀਂ ਤਿੰਨ ਤਿੰਨ ਪੰਦਰਾਂ ਦਿਨ ਦੇ ਵਿੱਚ ਅਸੀਂ ਤਿੰਨ ਤਿੰਨ ਸਪਰੇਅ ਕਰ ਚੁੱਕੇ ਹਾਂ, ਸਾਡੇ ਕੋਲ ਪੂਰਾ ਰਿਕਾਰਡ ਹੈ ਉਹਦਾ।
ਤਾਂ ਹੀ ਹੈ ਨਾ।
ਮਤਲਬ ਟਿੱਡਾ ਕਿਉਂ ਨਹੀਂ ਮਰਿਆ ਉਹਨਾਂ? ਟਿੱਡਾ ਵੀ ਨਹੀਂ ਮਰ ਰਿਹਾ ਉਹਨਾਂ।
ਟਿੱਡਾ ਹੈ ਵੀ ਨਹੀਂ ਹੈਗਾ ਤੁਹਾਡੇ ਖੇਤਾਂ 'ਚ ਆ ਜਿਹੜਾ।
ਟਿੱਡਾ ਹੈ ਨਹੀਂ ਤਾਂ ਵਾਇਰਸ ਵੀ ਫੈਲ ਰਿਹਾ।
ਨਹੀਂ, ਵਾਇਰਸ ਦੇਖੋ ਜਿੱਥੋਂ ਜੇ ਇੱਕ ਬੰਦਾ ਹੁਣ ਨਹੀਂ ਹੈ, ਵਾਇਰਸ ਕਰਕੇ ਆ ਫੈਲਦਾ, ਟਿੱਡੇ ਕਰਕੇ ਹੀ ਆ, ਤੇ ਇਹ ਐਦਾਂ ਨਹੀਂ ਹੈਗਾ।
ਹਾਂਜੀ, ਪ੍ਰੋਪਰ ਯਾਨੀ ਮਤਲਬ ਇਹੀ ਹੈ ਨਾ, ਕਹਿਣ ਦਾ ਮਤਲਬ ਪ੍ਰੋਪਰ ਇਹਦਾ ਕੋਈ ਇਲਾਜ ਨਹੀਂ ਹੈਗਾ।
ਨੇ ਕੱਢ ਲਿਆ ਇਹਦਾ।
ਤਿੰਨਾਂ ਦਿਨਾਂ ਚ ਲਾਟ ਫਿਰ ਗਏ ਨਾ।
ਤਿੰਨਾਂ ਤਿੰਨਾਂ ਦੇ।